ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜਤਿੰਦਰ ਸਿੰਘ, ਡਰਾਈਵਰ ਤੌਰ ਤੇ ਮੈਂ ਡਿਊਟੀ ਕਰਦਾ ਵਾਂ ਇੱਕ ਸੌ ਅੱਠ ਐਂਬੂਲੈਂਸ ਤੇ। ਇਹ ਆਪਣੀ ਐਲਐਸ ਐਂਬੂਲੈਂਸ ਸਿਵਲ ਹਸਪੀਟਲ fatehgarh sahib ਵੀਆਈਪੀ ਡਿਊਟੀਆਂ ਤੇ ਚੱਲਦੀ ਏ ਤੇ ਇਹਦਾ ਹਾਲ ਤੁਹਾਨੂੰ ਦਿਖਾਉਂਦੇ ਆ ਸਾਰੇ ਦੁਨੀਆਦਾਰੀ ਨੂੰ ਵੀ ਇਹ ਆਪਣੇ ਯੋਗਦਾਨ ਕੀ ਪਾ ਰਹੀ ਏ। ਇਹ ਸਭ ਤੋਂ ਪਹਿਲਾਂ ਜੀ ਲੋਕ ਦੇਖ ਲਓ ਤੁਸੀਂ, ਲੋਕ ਦੀ ਥਾਂ ਤੇ ਕੁੰਡੀ ਲਾਈ ਹੋਈ ਏ ਵੀ ਇਹ ਕੁੰਡੀ ਖੋਲ੍ਹਣੀ ਏ ਤਾਂ ਪੇਸ਼ੈਂਟ ਇਹ ਅੰਦਰ ਜਾਣਾ। ਉਸ ਤੋਂ ਬਾਅਦ ਅੰਦਰੋਂ ਇਹ ਕੁੰਡੀ ਨਹੀਂ ਲੱਗਦੀ ਹੈਗੀ। ਅੰਦਰ ਦੋ ਤਿੰਨ ਵਾਰ ਸਟਾਫ ਨੇ ਅਸੀਂ ਇਹ ਚੇਂਜ ਕਰਵਾ ਚੁੱਕੇ ਹਾਂ, ਠੀਕ ਹੈ। ਇਹ ਅੰਦਰ ਕੁੰਡੀ ਟੁੱਟ ਜਾਂਦੀ ਹੈ। ਪੇਸ਼ੈਂਟ ਅੰਦਰੋਂ ਜੇ ਬਾਈ ਚਾਂਸ ਸਾਡਾ ਈਐਮਟੀ ਨਾਲ ਬੈਠਾ, ਅੰਦਰੋਂ ਕੁੰਡੀ ਨਹੀਂ ਖੋਲ ਸਕਦਾ, ਡਰਾਈਵਰ ਹੀ ਆ ਕੇ ਖੋਲ੍ਹੇਗਾ। ਉਸ ਤੋਂ ਬਾਅਦ ਜਿਹਦੇ ਉੱਤੇ ਪੇਸ਼ੈਂਟ ਪੈਣਾ ਹੈ, ਉਹਦਾ ਹਾਲ ਦੇਖ ਲਓ, ਠੀਕ ਹੈ। ਉਹਦੇ ਬਾਰੇ ਤੁਹਾਨੂੰ ਚਾਨਣਾ ਪਾਈਏ। ਆਹ ਆਹ ਦੇਖ ਲਓ, ਟਾਇਰਾਂ ਦਾ ਹਾਲ ਦੇਖ ਲਓ ਕਿਵੇਂ ਭੱਜੇ ਫਿਰਦੇ ਨੇ। ਆਹ ਇੱਕ ਟਾਇਰ ਤਾਂ ਅਸੀਂ ਸਿਵਲ ਹਸਪੀਟਲ ਚੋਂ ਲੈ ਕੇ ਪਾਇਆ ਹੈ, ਵਿੱਚ ਇਹਦੇ ਕੰਮ ਚਾਲੂ ਕਰਵਾਇਆ ਵੀ ਜਿਹੜਾ ਪੇਸ਼ੈਂਟ ਅਸੀਂ ਸੁਵਿਧਾ ਦੇ ਸਕੀਏ। ਜੇ ਪੇਸ਼ੈਂਟ ਉੱਤੇ ਪਾ ਕੇ ਅਸੀਂ ਰੇੜ ਕੇ ਲੈ ਕੇ ਜਾਂਦੇ ਹਾਂ, ਇਹ ਕਦੇ ਵੀ ਪੇਸ਼ੈਂਟ ਡਿੱਗ ਸਕਦਾ ਇਹਦੇ ਉੱਤੋਂ। ਨੰਬਰ ਦੋ ਤੇ ਹੁਣ ਆਪਾਂ ਅੰਦਰ ਬਾਰੇ ਥੋੜਾ ਜਿਹਾ ਚਾਨਣਾ ਪਾ ਦਈਏ। ਇਹ ਆ ਆਪਣਾ ਸਕਸ਼ਨ ਮਸ਼ੀਨ, ਠੀਕ ਹੈ। ਇਹ ਸਕਸ਼ਨ ਮਸ਼ੀਨ, ਇਹਦੇ ਵਿੱਚ ਦੇਖੋ ਵੀ ਕੀ ਹਿਸਾਬ ਕਿਤਾਬ ਹੈ, ਪਾਈਪਾਂ ਟੁੱਟੀਆਂ ਨੇ, ਨੋਟ ਵਰਕ, ਵੀ ਇਹ ਚੱਲਦੀ ਨਹੀਂ ਹੈਗੀ, ਜਦੋਂ ਦੀ ਆਈ ਉਦੋਂ ਦੀ ਹੀ ਨਹੀਂ ਚੱਲਦੀ ਹੈਗੀ। ਇਹ ਆ ਗਿਆ ਆਪਣਾ ਵੈਂਟੀਲੇਟਰ। ਵੈਂਟੀਲੇਟਰ ਦੀ, ਠੀਕ ਹੈ, ਬੈਟਰੀ ਡਾਊਨ ਹੈ, ਬਿਲਕੁਲ ਡਾਊਨ ਹੈ ਬੈਟਰੀ। ਤਿੰਨ ਚਾਰ ਵਾਰ ਉੱਚ ਅਧਿਕਾਰੀਆਂ ਨੂੰ ਆਪਾਂ ਐਪਲੀਕੇਸ਼ਨ ਵੀ ਦੇ ਚੁੱਕੇ ਹਾਂ, ਐਸਐਮਓ ਸਰ ਤੋਂ ਵੀ ਆਪਾਂ ਮੇਲ ਕਰਾ ਚੁੱਕੇ ਹਾਂ, ਪਰ ਕੋਈ ਨਹੀਂ ਸੁਣਦਾ ਇਹਦੇ ਬਾਰੇ। ਇਹ ਵੈਂਟੀਲੇਟਰ ਹੈ ਵੀ ਪੇਸ਼ੈਂਟ ਸੀਰੀਅਸ ਹੈ, ਉਹਨੂੰ ਇੱਕ ਆਕਸੀਜਨ ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ। ਜਿਹੜਾ ਪੇਸ਼ੈਂਟ ਬਹੁਤ ਜ਼ਿਆਦਾ ਸੀਰੀਅਸ ਵਿੱਚ ਵੀ ਬੰਦਾ ਥੋੜੇ ਸਾਹਾਂ ਤੇ ਆ, ਉਹ ਵੀ ਅਗਲੇ ਹਸਪੀਟਲ ਰੈਫਰ ਕੀਤਾ ਪਹੁੰਚਾ ਸਕਦੇ ਆ। ਇਹ ਆਪਣਾ ਆ ਗਿਆ ਮੋਨੀਟਰ। ਇਹਦੇ ਵਿੱਚ ਆ ਮਾੜਾ ਜਿਹਾ ਸੁੱਚਾ ਦਿਖਾਓ, ਸਾਰਾ ਕੁਝ ਵਿੱਚ ਵੜਿਆ ਹੈ, ਠੀਕ ਹੈ। ਕੋਈ ਇਹ ਚੱਲਦਾ ਨਹੀਂ ਹੈਗਾ, ਇਹਦਾ ਕੋਈ ਵੀ ਕੁਛ ਵੀ ਇਹਦੇ ਵਿੱਚ ਆਪਾਂ ਨਾ ਆਪਾਂ ਬੀਪੀ ਚੈੱਕ ਕਰ ਸਕਦੇ ਹਾਂ, ਨਾ ਇਹਦੇ ਵਿੱਚ ਪਲਸ ਚੈੱਕ ਕਰ ਸਕਦੇ ਹਾਂ। ਆ ਸਾਰਾ ਕੁਝ ਸੁਵਿਧਾ ਹੈਗੀ ਹੈ, ਪਰ ਇਹ ਚੱਲਣ ਵਿੱਚ ਨੋਟ ਵਰਕ ਹੈ। ਉਸ ਤੋਂ ਬਾਅਦ ਆ ਗਿਆ ਆਹ ਮਸ਼ੀਨ ਹੈ ਜੀ ਫੈਬਰੀਕੇਟਰ ਦੀ, ਠੀਕ ਹੈ ਜੀ। ਇਹਦੇ ਵਿੱਚ ਕੀ ਹੈ, ਇਹ ਮਸ਼ੀਨ ਵਿੱਚ ਆਪਾਂ ਜੇ ਕੋਈ ਹਾਰਟ ਦਾ ਪੇਸ਼ੈਂਟ ਹੈ, ਲਾਸਟ ਸਾਹਾਂ ਤੇ ਹੈ, ਇਹ ਮਸ਼ੀਨ ਦੁਆਰਾ ਆਪਾਂ ਦੇਖੋ ਕਿੰਨੀ ਸੋਹਣੀ ਨਵੀਂ ਮਸ਼ੀਨ ਹੈ, ਇਹ ਮਸ਼ੀਨ ਦੁਆਰਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ। ਪਰ ਇਹ ਵੀ ਬੈਟਰੀ ਵੱਲੋਂ ਬਿਲਕੁਲ ਖਸਤਾ ਹਾਲਤ ਵਿੱਚ ਵਿਚਾਰੀ ਪਈ ਹੈ, ਨਾ ਕੋਈ ਸਟਾਰਟ ਹੁੰਦੀ ਹੈ, ਕੁਛ ਨਹੀਂ ਹੁੰਦੀ ਹੈਗੀ, ਬਿਲਕੁਲ ਬੰਦ। ਜੇ ਔਨ ਕਰਦੇ ਆ ਕੋਈ ਬੱਤੀ ਤੱਕ ਨਹੀਂ ਜਗਦੀ, ਠੀਕ ਹੈ ਜੀ। ਇਹ ਮਸ਼ੀਨ ਦਾ ਕੀ ਇਹ ਫਾਇਦਾ, ਇਹਦੇ ਵਿੱਚ ਬਿਲਕੁਲ ਆਖਰੀ ਸਾਹਾਂ ਵਿੱਚ ਆਪਾਂ ਬੰਦੇ ਨੂੰ ਬਚਾ ਸਕਦੇ ਆ, ਉਹਨੂੰ ਨਕਲੀ ਸਾਹ ਦੇ ਸਕਦੇ ਆ ਇਹਦੇ ਨਾਲ। ਇਹ ਪੱਚੀ ਤੀਹ ਹਜ਼ਾਰ ਰੁਪਇਆ ਲਾ ਕੇ ਕੰਪਨੀ ਨੇ ਜਾਂ ਸਰਕਾਰ ਨੇ ਜਿੰਨੇ ਵੀ ਦਿੱਤੀ ਏ, ਠੀਕ ਹੈ, ਇੱਕ ਨਗ ਪੂਰਾ ਕੀਤਾ, ਇਹਦੇ ਵਿੱਚ ਹੋਰ ਕੁਝ ਨਹੀਂ ਹੈਗਾ। ਉਸ ਤੋਂ ਬਾਅਦ ਆ ਗਿਆ ਲੈਂਜੋਸਕੋਪ, ਠੀਕ ਹੈ ਜੀ। ਇਹਦੇ ਵਿੱਚ ਲੈਂਜੋਸਕੋਪ ਵਿੱਚ ਕੀ ਹੈ, ਆਪਾਂ ਕੋਈ ਬਨੋਟੀ ਸਾਹ ਦੀ ਨਾਲੀ ਪਾਣੀ ਹੈ, ਠੀਕ ਹੈ ਜੀ। ਆਹ ਦੇਖ ਲਓ, ਇਹਦੇ ਵਿੱਚ ਆਪਾਂ ਬਨੋਟੀ ਐਵੇਂ ਇੱਥੋਂ ਜਗਦੀ ਹੈ ਸਰ, ਇੱਥੋਂ ਅੰਦਰ ਆਪਾਂ ਪਾ ਕੇ ਨਾਲੀ ਪਾ ਸਕਦੇ ਹਾਂ, ਠੀਕ ਹੈ। ਇਹਦੇ ਵਿੱਚ ਜੀ ਸੈੱਲਾਂ ਵਾਸਤੇ ਉਹਨਾਂ ਕੋਲ ਪੈਸੇ ਨਹੀਂ ਕੰਪਨੀ ਕੋਲ, ਸਾਡੀ ਜ਼ੈਡ ਐਚ ਐਲ ਕੰਪਨੀ। ਲਓ ਆਹ ਦੇਖ ਲਓ ਜੀ, ਆਹ ਹਰ ਮਹੀਨੇ ਸਾਡਾ ਸੀ ਐਲ ਜਸਵਿੰਦਰ ਸਿੰਘ ਕਰਕੇ ਜਾਂਦੇ ਨੇ ਆਡਿਟ ਗੱਡੀ। ਆਹ ਦੇਖ ਲਓ, ਮਾੜਾ ਸੈੱਲਾਂ ਦਾ ਹਾਲ ਦਿਖਾ ਦਿਓ ਵੀ ਇਹਨੇ ਵਰਕ ਕੀ ਕਰਨਾ ਹੈ, ਠੀਕ ਹੈ ਜੀ। ਆਹ ਮੈਨੂੰ ਲੱਗਦਾ ਬਾਰਾਂ ਤੇਰਾਂ ਹਜ਼ਾਰ ਪੰਦਰਾਂ ਹਜ਼ਾਰ ਦਾ ਪੁਰਜਾ ਖਰਾਬ। ਲਓ ਜੀ, ਅੱਗੇ ਹੋਰ ਦਿਖਾ ਦਿੰਦੇ ਆ ਤੁਹਾਨੂੰ। ਇਹ ਆ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ। ਇਹ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ ਹੈ, ਇਹਦੇ ਵਿੱਚ ਸਟ੍ਰਿਪਾਂ ਨਹੀਂ ਜੀ ਹੈਗੀਆਂ, ਠੀਕ ਹੈ। ਆ ਲਓ ਜੀ, ਸਟ੍ਰਿਪਾਂ ਨਹੀਂ ਹੈਗੀਆਂ, ਇਕੱਲੀ ਮਸ਼ੀਨ ਦਿੱਤੀ ਹੈ, ਸਟ੍ਰਿਪਾਂ ਜਦੋਂ ਦੀਆਂ ਖਤਮ ਹੋਈਆਂ ਨੇ, ਸਟ੍ਰਿਪਾਂ ਨਹੀਂ ਜੀ ਵਾਪਸ ਆਈਆਂ ਹੈਗੀਆਂ। ਉਸ ਤੋਂ ਬਾਅਦ ਇਹ ਤੁਸੀਂ ਸਾਰਾ ਹਾਲ ਚਾਲ ਜਾਣ ਲਿਆ ਹੈ, ਠੀਕ ਹੈ। ਹੁਣ ਕੰਪਨੀ ਦਾ ਇਹ ਹਾਲ ਦੇਖ ਲਓ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਇੱਕ ਗੱਡੀ ਦਾ ਹਰ ਮਹੀਨੇ ਦਾ ਲੈ ਰਹੀ ਹੈ। ਇਹਨਾਂ ਤੇ ਪੈਸੇ ਕੀ ਲਾਣੇ ਨੇ ਜਿਹੜੇ ਹਜ਼ਾਰਾਂ 'ਚ ਲੱਗਣਾ, ਜਿਹੜੇ ਦੋ ਵੀਹ ਰੁਪਏ ਦਸ ਰੁਪਏ ਲਾਈਟਾਂ ਤੇ ਲੱਗਣਾ। ਇਹ ਟੇਪਾਂ ਲਾ ਕੇ ਅਸੀਂ ਗੱਡੀ ਚਲਾ ਰਹੇ ਹਾਂ, ਲਾਈਟਾਂ ਜਗਾ ਰਹੇ ਹਾਂ ਟੇਪਾਂ ਲਾ ਕੇ। ਆ ਦੇਖ ਲਓ, ਟੇਪਾਂ ਲੱਗੀਆਂ ਨੇ, ਠੀਕ ਹੈ। ਇਹਦੇ ਵਿੱਚ ਬਿਲਕੁਲ ਵੀ ਪੇਸ਼ੈਂਟ ਸਟੇਬਲ ਨਹੀਂ ਹੈਗਾ। ਜੇ ਕਿਸੇ ਨੇ ਜਾਣਾ ਹੈ ਤਾਂ ਹੱਥ ਜੋੜ ਕੇ ਬੇਨਤੀ ਹੈ, ਇਹ ਐਂਬੂਲੈਂਸ ਦਾ ਸਹਾਰਾ ਸਿਰਫ ਮਾੜੇ ਮੋਟੇ ਮਰੀਜ਼ਾਂ ਵਾਸਤੇ ਵੀ ਮਰੀਜ਼ ਲੈਣ। ਜੇ ਆਪਾਂ ਕਹਿ ਦਈਏ ਕੋਈ ਸੀਰੀਅਸ ਪੇਸ਼ੈਂਟ ਆਪਾਂ ਲੈ ਕੇ ਜਾਣਾ ਹੈ ਤੇ ਇਹਦੇ ਵਿੱਚ ਕੁਝ ਮਿਲ ਜੇਗਾ ਆਪਾਂ ਨੂੰ, ਇਹਦੇ ਵਿੱਚ ਕੁਝ ਨਹੀਂ ਮਿਲਣਾ। ਆਪ ਸਾਡੀ ਕੰਪਨੀ ਵੱਲੋਂ ਬਿਲਕੁਲ ਹੱਥ ਖੜੇ ਨੇ, ਅਸੀਂ ਪੈਸਾ ਨਹੀਂ ਲਾ ਸਕਦੇ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਸੁਣਨ ਵਾਲੀ ਗੱਲ ਸਭ ਤੋਂ ਮੇਨ ਵੀ ਜਿਹੜਾ ਪੇਸ਼ੈਂਟ ਨੇ ਆ ਕੇ, ਠੀਕ ਹੈ, ਇੱਥੋਂ ਆਪਾਂ ਲੈ ਗਏ, ਉੱਥੇ ਜਾ ਕੇ ਉਤਾਰਨਾ ਪੇਸ਼ੈਂਟ, ਉਹ ਕੁੰਡੀ ਲੱਗੀ ਹੈ, ਈਐਮਟੀ ਸਾਡਾ ਅੰਦਰ ਬੈਠਾ ਹੈ, ਕੁੰਡੀ ਖੋਲਣੀ ਕਿਹਨੇ ਆ? ਸਾਡੇ ਡਰਾਈਵਰ ਨੇ। ਉਹ ਡਰਾਈਵਰ ਕਿਵੇਂ ਖੋਲੇਗਾ? ਆਜੋ ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਡਰਾਈਵਰ ਖੋਲੇਗਾ ਜੀ, ਆਹ ਦੇਖ ਲਓ ਕੁੰਡੀ ਦਾ ਹਾਲ। ਪਹਿਲਾਂ ਡਰਾਈਵਰ ਚੜ੍ਹਦਾ ਉੱਧਰੋਂ ਈਐਮਟੀ ਸੀਟ ਵੱਲੋਂ, ਕਨੈਕਟਰ ਸੀਟ ਵੱਲੋਂ, ਠੀਕ ਹੈ। ਫਿਰ ਅੰਦਰਲੀ ਸਾਈਡ ਵੀ ਇਹ ਕੁੰਡੀ ਹੈ ਜਿਹੜੀ, ਇਹ ਖੁੱਲਦੀ ਨਹੀਂ ਜੀ, ਅੰਦਰਲੀ ਸਾਈਡ ਦੀ ਕੁੰਡੀ ਬਿਲਕੁਲ ਨਹੀਂ ਖੁੱਲਦੀ, ਠੀਕ ਹੈ। ਮਾੜਾ ਜਿਹਾ ਅਮ, ਚਾਨਣਾ ਮਾਰੋ ਉੱਧਰ ਥੋੜਾ ਜਿਹਾ ਉੱਪਰ ਦੀ ਲਿਆ ਕੇ ਟਾਕੀ ਖੋਲ ਕੇ।
ਵੀ ਆਈ ਪੀ ਨਾਲ ਚੱਲਦੀ ਹੈ ਇਹ ਗੱਡੀ ਨਾਲੇ।
ਲਓ ਜੀ, ਆਹ ਦੇਖ ਲਓ, ਇਹ ਸਾਡਾ ਜਿਹੜਾ ਡਰਾਈਵਰ ਏ ਉਹ ਵਿਚਾਰਾ ਇੱਧਰੋਂ ਚੜ੍ਹਦਾ ਏ ਈਐਮਟੀ ਸੀਟ ਵੱਲੋਂ, ਈਐਮਟੀ ਸੀਟ ਵੱਲੋਂ ਉਤਰਦਾ ਏ। ਆਹ ਲੋਕ ਜੇ ਕੋਈ ਕਵੇ ਵੀ ਹਾਂ ਵੀ ਆਹ ਲੋਕ ਕੁਛ ਕੀਤਾ ਹੈ, ਕੁਛ ਨਹੀਂ। ਇਹ ਟਾਕੀ ਬਿਲਕੁਲ ਉਹਨਾਂ ਨੇ ਪੱਕੀ ਫਿਕਸ ਕਰਤੀ ਏ ਵੀ ਡਰਾਈਵਰ ਉੱਧਰੋਂ ਹੀ ਚੜ੍ਹੇ, ਉੱਧਰੋਂ ਹੀ ਉਤਰੇ, ਠੀਕ ਹੈ ਜੀ। ਹੁਣ ਤੁਸੀਂ ਆਪ ਸ- ਆਪਣਾ ਸੀਐਮ ਸਾਹਿਬ ਨੂੰ ਵੀ ਬੇਨਤੀ ਹੈ, ਤੁਸੀਂ ਆਪਣੇ ਨਾਲ ਇਹ ਗੱਡੀ ਵੀਆਈਪੀ ਡਿਊਟੀਆਂ ਤੇ ਚਲਾਉਂਦੇ ਹੋ। ਆਪਣੇ ਇੱਕ ਮਹੀਨੇ ਦੇ ਵਿੱਚ ਦੋ ਹਜ਼ਾਰ ਪਲੱਸ ਵੀਆਈਪੀ ਡਿਊਟੀ ਤੇ ਚੱਲਦੀ ਹੈ, ਕਿਸੇ ਨਾ ਕਿਸੇ ਮੰਤਰੀ ਨਾਲ, ਸੀਐਮ ਸਾਹਿਬ ਨਾਲ, ਠੀਕ ਹੈ, ਹੋਰ ਜਿਹੜੇ ਵੀਆਈਪੀ ਆਉਂਦੇ ਨੇ ਉਹਨਾਂ ਨਾਲ ਇਹ ਡਿ- ਗੱਡੀ ਹਰ ਡਿਊਟੀ ਦੇ ਵਿੱਚ ਮੌਜੂਦ ਹੁੰਦੀ ਏ। ਤੁਸੀਂ ਦੇਖ ਵੀ ਸਕਦੇ ਹੋ, ਕਦੀ ਵੀ ਵੀਆਈਪੀ ਡਿਊਟੀ ਲੱਗੇਗੀ, A L S ambulance Fatehgarh Sahib P B ਪੈਂਹਠ B A zero ਪੰਜ ਸੌ ਉਨਾਸੀ ਨੰਬਰ ਗੱਡੀ ਚੱਲਦੀ ਏ ਤੇ ਉਹਦਾ ਹਾਲ ਤੁਸੀਂ ਆਪ ਦੇਖ ਰਹੇ ਹੋ ਹੁਣ। ਧੰਨਵਾਦ। ਸੀਐਮ ਸਾਹਿਬ ਨੂੰ ਇਹ ਮੇਰੀ ਰਿਕੁਐਸਟ ਹੈ ਹੱਥ ਜੋੜ ਕੇ ਵੀ ਤੁਸੀਂ ਕੰਪਨੀ ਦੀ ਇਨਕੁਆਇਰੀ ਕਰਾਓ, ਦੇਖੋ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਜਿਹੜਾ ਦਿੰਦੇ ਹੋ ਉਹ ਕਿੱਥੇ ਲਾਉਂਦੇ ਨੇ, ਕਿੱਥੇ ਨਹੀਂ ਲਾਉਂਦੇ। ਹਜੇ ਤਾਂ ਤੇਲ ਇਹਦੇ ਵਿੱਚ ਇੱਕ hospital, civil hospital S M O sir ਵੱਲੋਂ ਪਵਾਇਆ ਜਾਂਦਾ ਹੈ। ਜੇ ਇਹਦੇ ਵਿੱਚ ਤੇਲ ਵੀ ਉਹ ਪਵਾਉਂਦੇ ਹੁੰਦੇ ਤਾਂ ਇਹ ਹਾਲ ਹੋਰ ਥੋੜਾ ਜਿਹਾ ਉੱਪਰ ਚਲੇ ਜਾਣਾ ਸੀ। ਜਿਹੜੇ ਪੰਜ ਪੰਜ ਸੌ, ਹਜ਼ਾਰ, ਦੋ ਹਜ਼ਾਰ ਰੁਪਈਆ ਜਿਹੜਾ ਵਾਧੂ ਦਾ ਹੈ, ਉਹ ਬੇਕਾਰ ਉਹਨਾਂ ਦਾ ਜਾਣਾ ਸੀ ਜੀ, ਹੈਨਾ? ਉਹਨਾਂ ਨੂੰ ਤੇਲ ਆਪਣੇ ਪੱਲਿਓਂ ਪਵਾਉਣਾ ਪੈਣਾ ਸੀ। ਆਹ ਹਾਲਾਤ ਨੇ। ਆਹ ਇਹਨਾਂ ਨੇ ਆਪ ਲਾਈਟਾਂ ਲਵਾਈਆਂ ਸੀ, ਠੀਕ ਹੈ ਜੀ। ਇਹ ਕੰਪਨੀ ਲਾਈਟ ਲਵਾਈ ਏ, ਇਹ ਲਾਈਟਾਂ ਵੀ ਟੁੱਟ ਗਈਆਂ ਜੀ। ਆਹ ਲਾਈਟ ਦੇਖ ਲਓ। ਹੋਰ ਚੀਜ਼ ਇੱਕ ਸਾਹਮਣੇ ਲਿਆਉਣ ਵਾਲੀ ਏ, ਆਹ ਦੇਖ ਲਓ। ਆਪਾਂ ਕਹਿੰਦੇ ਆ ਜੀ ਨਵੀਆਂ ਐਂਬੂਲੈਂਸਾਂ ਦਿੱਤੀਆਂ ਨੇ। ਆਹ ਦੇਖੋ, ਨਵੀਆਂ ਐਂਬੂਲੈਂਸਾਂ ਦੇ ਕਦੀ ਆਹ ਹਾਲ ਦੇਖੇ ਨੇ? ਆਹ ਤਰੇੜਾਂ ਪਈਆਂ ਦੇਖੇ ਨੇ ਕਿ ਨਵੀਆਂ ਐਂਬੂਲੈਂਸਾਂ ਦੇ? ਆਹ ਵੀਹ ਮਾਡਲ ਐਂਬੂਲੈਂਸ ਹੈ ਸਰ, ਦੇਖ ਲਓ ਜੀ। ਹੁਣ ਆਪ ਹੀ ਹਿਸਾਬ ਲਾ ਲਓ ਵੀ ਕੀ ਬਣਦਾ ਹੈ, ਕੀ ਕਰ ਰਹੀ ਹੈ ਕੰਪਨੀ ਤੇ ਕੀ ਕਰ ਰਹੀ ਹੈ ਸਰਕਾਰ। ਸੀਐਮ ਸਾਹਿਬ ਨੂੰ ਦੁਬਾਰੇ ਫਿਰ ਬੇਨਤੀ ਹੈ ਵੀ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਇਹਨਾਂ ਜੋ ਵੀ ਕਾਰਵਾਈ ਹੈ, ਜਲਦ ਤੋਂ ਜਲਦ ਕਾਰਵਾਈ ਕਰਕੇ ਹਰ ਪਾਸੇ ਬਲੈਕ ਲਿਸਟ ਹੋਈ ਕੰਪਨੀ ਨੂੰ ਦੁਬਾਰਾ ਇੱਧਰੋਂ ਪੰਜਾਬ ਵਿੱਚੋਂ ਵੀ ਬਲੈਕ ਲਿਸਟ ਕਰਕੇ ਇਹਨੂੰ ਬਾਹਰ ਕੱਢਿਆ ਜਾਵੇ। ਧੰਨਵਾਦ।